ਮੈਨੂੰ ਇਸ ਦਰਦ ਅ, ਇਸ ਘਟਨਾ ਦਾ ਬੜਾ ਵੱਡਾ ਸੱਟ ਸੈਟਬੈਕ ਲੱਗਿਆ ਤੇ ਮੈਨੂੰ ਦਰਦ ਵੀ ਹੈ, ਤੇ ਪੰਜਾਬ ਦੇ ਵਿੱਚ ਹਰ ਪੰਜਾਬੀ ਨੂੰ ਇਸ ਘਟਨਾ ਦਾ ਦਰਦ ਹੈ ਤੇ ਹਰੇਕ ਮਾਂ ਦਾ ਜਿਹੜਾ ਮਨ ਰੋ ਰਿਹਾ, ਹਰੇਕ ਪਿਓ ਦਾ ਮਨ ਰੋ ਰਿਹਾ। ਅੱਜ ਉਹਦੇ ਬਾਪ ਦੇ ਕੀ ਹਾਲਾਤ ਸਨ ਤੁਸੀਂ ਦੇਖੋ, ਜਦੋਂ ਉਹ ਆਪਦੇ ਪੁੱਤ ਦੇ ਸਿਵਿਆਂ ਨੂੰ ਅੱਗ ਲਾ ਰਿਹਾ ਸੀਗਾ, ਉਹਦਾ ਚਿਹਰਾ ਪੜ੍ਹੋ ਉਹਦੇ ਬਾਪ ਦਾ। ਸਿੱਧੂ ਮੂਸੇਵਾਲੇ ਦਾ ਬਾਪ ਜਦੋਂ ਸਿੱਧੂ ਮੂਸੇਵਾਲੇ ਨੂੰ ਚਿਤਾ 'ਚ ਅੱਗ ਲਾ ਰਿਹਾ ਸੀਗਾ, ਲੱਕੜਾਂ ਨੂੰ ਅੱਗ ਲਾ ਰਿਹਾ ਸੀ, ਉਹਦਾ ਚਿਹਰਾ ਪੜ੍ਹੋ, ਉਹ ਚਿਹਰੇ ਨੂੰ ਪੰਜਾਬੀ ਯਾਦ ਰੱਖਦੇ ਨੇ। ਇਸੇ ਗੱਲ ਕਰਕੇ ਸਾਰਾ ਪੰਜਾਬ ਇੱਕ ਪਾਸੇ ਆ ਕੇ ਖੜ ਗਿਆ ਕਿ ਇਹਨਾਂ ਮੁਲਜ਼ਮਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੀਡੀਆ ਟਰਾਇਲ ਇੱਕ ਵੱਖਰੀ ਚੀਜ਼ ਹੈ, ਕੋਰਟ ਦਾ ਟਰਾਇਲ ਇੱਕ ਵੱਖਰੀ ਚੀਜ਼ ਹੈ। ਜਿੰਨਾ ਮੀਡੀਆ ਦਾ ਟਰਾਇਲ ਹੁਣ ਤਾਈਂ ਚੱਲਿਆ, ਤੁਸੀਂ ਆਪ ਜਾਣਦੇ ਹੋ, ਉਹਦੇ ਵਿੱਚ ਹਰ ਬੰਦੇ ਨੇ ਇੱਕੋ ਹਰ ਪੰਜਾਬੀ ਨੇ ਕਮੈਂਟ ਕਰਕੇ ਤੇ ਇਹ ਕਹਿ ਕੇ ਇੱਕੋ ਮੰਗ ਕੀਤੀ ਹੈ ਕਿ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੀਆਂ ਨਸਲਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਮਿਸਾਲ ਕਾਇਮ ਹੋ ਸਕੇ। ਕੱਲ੍ਹ ਨੂੰ ਕੋਈ ਵੀ ਕੁੜੀ ਆਪਦੇ ਆਸ਼ਕ ਨਾਲ ਰਲ ਕੇ ਕਿਸੇ ਮਾਂ ਪਿਓ ਮਾਂ ਪਿਓ ਦਾ ਇੱਕ ਦਰਵੇਸ਼ ਪੁੱਤ ਕੋਈ ਖੋਹ ਨਾ ਲਵੇ।